ਅਸਲਾਮ ਵਾਲੇਕੁਮ ਦੋਸਤੋ, ਸਵਾਗਤ ਹੈ ਆਪ ਸਭ ਦਾ ਪੀਰਾਂ ਫਕੀਰਾਂ ਦੀ ਨਗਰੀ ਚੈਨਲ ਵਿੱਚ। ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਮੈਂ ਆਪ ਸਭ ਨੂੰ ਇੱਕ ਅਜਿਹਾ ਛੋਟਾ ਜਿਹਾ ਵਜ਼ੀਫਾ, ਇੱਕ ਅਜਿਹਾ ਛੋਟਾ ਜਿਹਾ ਕਲਮਾ ਦੱਸਾਂਗਾ, ਜਿਸ ਨੂੰ ਸਵੇਰੇ ਉੱਠਦੇ ਸਾਰ ਹੀ, ਜਦ ਵੀ ਸਵੇਰੇ ਤੁਸੀਂ ਉੱਠਦੇ ਹੋ, ਉਸੇ ਵੇਲੇ ਖਾਲੀ ਪੇਟ ਬਿਨਾਂ ਕਿਸੇ ਨਾਲ ਗੱਲਬਾਤ ਕੀਤੇ ਜੇਕਰ ਕੋਈ ਵੀ ਸ਼ਖਸ ਰੱਬ ਨੂੰ ਹਾਜ਼ਰ ਨਾਜ਼ਰ ਸਮਝ ਕੇ ਸੱਚੇ ਦਿਲੋਂ ਇਸ ਛੋਟੇ ਜਿਹੇ ਵਜ਼ੀਫੇ ਦਾ ਜਾਪ ਕਰ ਲੈਂਦਾ ਹੈ, ਤਾਂ ਇਨਸ਼ਾ ਅੱਲਾਹ ਉਸ ਇਨਸਾਨ ਨੂੰ ਕਦੇ ਵੀ ਕਿਸੇ ਵੀ ਚੀਜ਼ ਦੀ ਕਮੀ ਨਹੀਂ ਆ ਸਕਦੀ। ਉਸ ਬੰਦੇ ਨੂੰ ਕਦੇ ਵੀ ਕਿਸੇ ਦੇ ਅੱਗੇ ਹੱਥ ਅੱਡਣਾ ਨਹੀਂ ਪੈ ਸਕਦਾ, ਕਿਸੇ ਵੀ ਚੀਜ਼ ਦਾ ਮੁਹਤਾਜ ਹੋਣਾ ਨਹੀਂ ਪੈ ਸਕਦਾ। ਇੰਨੀ ਇਸ ਕਲਮੇ ਦੀ, ਇਸ ਅਮਲ ਦੀ ਤਾਕਤ ਹੈ। ਜਿੱਦਾਂ ਹੀ ਤੁਸੀਂ ਬਿਸਤਰ ਤੋਂ ਸੌਂ ਕੇ ਉੱਠਣਾ ਹੈ, ਉਸੇ ਵੇਲੇ ਤੁਸੀਂ ਇਸ ਵਜ਼ੀਫੇ ਨੂੰ ਪੜ੍ਹਨਾ ਹੈ ਅਤੇ 7 ਦਿਨ ਤੱਕ ਲਗਾਤਾਰ ਤੁਸੀਂ ਇਸ ਵਜ਼ੀਫੇ ਨੂੰ ਜੇਕਰ ਪੜ੍ਹ ਲਿਆ, ਬਿਨਾਂ ਕਿਸੇ ਨਾਗੇ ਤੋਂ, ਬਿਨਾਂ ਕਿਸੇ ਗੈਬ ਤੋਂ, ਚਾਹੇ ਦੁਨੀਆ ਦਾ ਕੋਈ ਵੀ ਇਨਸਾਨ ਪੜ੍ਹ ਲਵੇ, ਜਿੱਥੇ ਮਰਜ਼ੀ ਹੋਵੇ, ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਹੋਵੇ, ਕੋਈ ਵੀ ਇਨਸਾਨ ਇਸ ਵਜ਼ੀਫੇ ਨੂੰ ਪੜ੍ਹ ਲਵੇ, ਤਾਂ ਯਕੀਨ ਕਰਨਾ, ਰੋਜ਼ੀ ਰੋਜ਼ਗਾਰ ਨੌਕਰੀ ਲਈ ਪੜ੍ਹੇਗਾ ਤਾਂ ਇਨਸ਼ਾ ਅੱਲਾਹ ਉਸਨੂੰ ਇੱਕ ਚੰਗੀ ਨੌਕਰੀ ਮਿਲੇਗੀ, ਚੰਗੀ ਤਨਖਾਹ ਵਾਲੀ ਨੌਕਰੀ ਮਿਲੇਗੀ। ਕੋਈ ਆਪਣੇ ਕਾਰੋਬਾਰ ਲਈ, ਰੋਜ਼ੀ ਰੁਜ਼ਗਾਰ ਲਈ ਪੜ੍ਹੇਗਾ, ਆਪਣੀ ਦੁਕਾਨ ਲਈ ਪੜ੍ਹੇਗਾ, ਆਪਣੇ ਕੰਮਕਾਰ ਲਈ ਪੜ੍ਹੇਗਾ, ਤਾਂ ਉਸਦੇ ਕੰਮਕਾਰ ਵਿੱਚ ਬੇਸ਼ੁਮਾਰ ਬਰਕਤ ਆਵੇਗੀ, ਰੁਜ਼ਗਾਰ ਦੇ ਨਵੇਂ ਨਵੇਂ ਰਸਤੇ ਖੁੱਲ੍ਹਣਗੇ। ਅੱਲਾਹ ਤਾਲਾ ਨੇ ਫਿਰ ਆਪਣੇ ਆਪ ਹੀ ਰਸਤੇ ਖੋਲ੍ਹਣੇ ਸ਼ੁਰੂ ਕਰ ਦੇਣੇ ਹੈ। ਤੁਸੀਂ ਪੈਸੇ ਦੀ ਬਰਕਤ ਲਈ ਪੜ੍ਹੋਗੇ, ਤੁਹਾਡੇ ਘਰ ਵਿੱਚ ਪੈਸਾ ਨਹੀਂ ਟਿਕਦਾ, ਪੈਸੇ ਆਵਾਗੌਣ ਦਵਾਈਆਂ ਦਾਰੂਆਂ 'ਤੇ ਲੱਗਦੇ ਰਹਿੰਦੇ ਨੇ, ਪੈਸੇ ਵਿੱਚ ਜ਼ਰਾ ਵੀ ਬਰਕਤ ਨਹੀਂ ਹੈ। ਪੈਸਾ ਘਰ ਵਿੱਚ ਆਉਂਦਾ ਬਾਅਦ ਵਿੱਚ ਹੈ, ਪਰ ਖਰਚੇ ਪਹਿਲਾਂ ਹੀ ਸਿਰ 'ਤੇ ਖੜ੍ਹੇ ਹੁੰਦੇ ਨੇ। ਤਾਂ ਦੋਸਤੋ, ਯਕੀਨ ਕਰਨਾ ਕਿ ਇਸ ਵਜ਼ੀਫੇ ਦੇ ਨਾਲ ਇੰਨੀ ਬਰਕਤ ਆਵੇਗੀ ਜਿੰਨੀ ਤੁਸੀਂ ਕਦੀ ਸੋਚੀ ਵੀ ਨਹੀਂ ਹੋਵੇਗੀ। ਦੋਸਤੋ, ਇਹ ਵਜ਼ੀਫਾ ਲੱਖਾਂ ਲੋਕਾਂ ਦਾ ਅਜ਼ਮਾਇਆ ਹੋਇਆ ਹੈ ਅਤੇ ਇਹ ਕੰਮ ਵੀ ਜ਼ਰੂਰ ਕਰਦਾ ਹੈ। ਜਿਨ੍ਹਾਂ ਲੋਕਾਂ ਨੂੰ ਇਸ ਵਜ਼ੀਫੇ ਦੀ ਤਾਕਤ ਦਾ ਪਤਾ ਹੈ, ਉਹ ਫਿਰ ਇਸ ਵਜ਼ੀਫੇ ਨੂੰ ਆਪਣੀ ਜ਼ਿੰਦਗੀ ਦਾ ਨਿਤਨੇਮ ਬਣਾ ਕੇ ਪੜ੍ਹ ਰਹੇ ਨੇ ਅਤੇ ਇਸ ਵਜ਼ੀਫੇ ਦਾ ਆਨੰਦ ਲੈ ਰਹੇ ਨੇ, ਆਪਣੀ ਜ਼ਿੰਦਗੀ ਨੂੰ ਖੁਸ਼ਹਾਲ ਬਣਾ ਰਹੇ ਨੇ। ਜੇਕਰ ਕੋਈ ਇਸ ਵਜ਼ੀਫੇ ਨੂੰ ਆਪਣੀ ਕੋਈ ਮਨੋਕਾਮਨਾ, ਕੋਈ ਇੱਛਾ ਪੂਰੀ ਕਰਨ ਦੇ ਲਈ ਪੜ੍ਹੇਗਾ, ਤਾਂ ਉਸ ਦੀ ਇੱਛਾ ਵੀ ਜ਼ਰੂਰ ਪੂਰੀ ਹੋਵੇਗੀ। ਚਾਹੇ ਕਿੰਨੀ ਵੱਡੀ ਉਸ ਦੀ ਇੱਛਾ ਹੋਵੇ, ਕਿੰਨੀ ਵੱਡੀ ਉਸ ਦੀ ਮੁਰਾਦ ਹੋਵੇ, ਹਾਜਤ ਹੋਵੇ, ਉਸ ਦੀ ਦੁਆ ਜ਼ਰੂਰ ਕਬੂਲ ਹੋਵੇਗੀ। ਜੇ ਦੁਆ ਕਬੂਲ ਨਹੀਂ ਹੁੰਦੀ ਹੋਵੇਗੀ, ਇਸ ਵਜ਼ੀਫੇ ਨੂੰ ਪੜ੍ਹੋਗੇ ਤਾਂ ਤੁਹਾਡੀ ਦੁਆ ਜ਼ਰੂਰ ਪੂਰੀ ਹੋਵੇਗੀ। ਜੇਕਰ ਕਿਸੇ ਨੂੰ ਕੋਈ ਚੰਗਾ ਰਿਸ਼ਤਾ ਨਹੀਂ ਆ ਰਿਹਾ ਹੋਵੇਗਾ, ਬਹੁਤ ਕੋਸ਼ਿਸ਼ ਕਰ ਰਹੇ ਹਾਂ ਪਰ ਨਿਕਾਹ ਨਹੀਂ ਹੋ ਰਿਹਾ, ਵਿਆਹ ਨਹੀਂ ਹੋ ਰਿਹਾ ਹੈ, ਚੰਗੇ ਰਿਸ਼ਤੇ ਨਹੀਂ ਮਿਲ ਰਹੇ ਆ, ਤਾਂ ਦੋਸਤੋ, ਇਸ ਵਜ਼ੀਫੇ ਦੇ ਨਾਲ ਚੰਗੇ ਰਿਸ਼ਤੇ ਵੀ ਆਉਣੇ ਸ਼ੁਰੂ ਹੋਣਗੇ। ਕੋਈ ਤੁਹਾਡਾ ਕੰਮ ਰੁਕਿਆ ਹੋਇਆ ਹੈ, ਕਿਸੇ ਨੇ ਬੰਨ੍ਹ ਦਿੱਤਾ ਹੈ, ਕਿਸੇ ਨੇ ਕੁਝ ਕਰ ਦਿੱਤਾ ਹੈ, ਕਿਸੇ ਤੋਂ ਕਰਜ਼ਾ ਲਿਆ ਹੈ, ਕਰਜ਼ਾ ਵਾਪਸ ਦੇਣ ਲਈ ਪੈਸੇ ਨਹੀਂ ਹੈਗੇ, ਦੋਸਤੋ, ਇਸ ਵਜ਼ੀਫੇ ਨੂੰ ਪੜ੍ਹਨ ਦੇ ਨਾਲ ਆਪਣੇ ਆਪ ਹੀ ਇੰਤਜ਼ਾਮ ਹੋਣ ਲੱਗ ਪੈਣੇ ਆ। ਉਸ ਰੱਬ ਨੇ, ਉਹ ਸੱਚੇ ਰੱਬ ਨੇ ਤੁਹਾਡੇ ਲਈ ਆਪਣੇ ਆਪ ਹੀ ਰੋਜ਼ੀ ਦੇ ਪੈਸੇ ਆਉਣ ਦੇ ਰਸਤੇ ਖੋਲ੍ਹ ਦੇਣੇ ਆ। ਦੋਸਤੋ, ਜਿੱਦਾਂ ਹੀ ਤੁਸੀਂ ਸਵੇਰ ਨੂੰ ਉੱਠਣਾ ਹੈ, ਉਸੇ ਵੇਲੇ ਬਿਨਾਂ ਕਿਸੇ ਨਾਲ ਗੱਲਬਾਤ ਕੀਤੇ, ਬਿਨਾਂ ਕੁਝ ਖਾਧੇ ਪੀਤੇ ਤੁਸੀਂ ਇਸ ਵਜ਼ੀਫੇ ਨੂੰ ਪੜ੍ਹਨਾ ਹੈ। ਇਸ ਵਜ਼ੀਫੇ ਨੂੰ ਤੁਸੀਂ ਸਿਰਫ 141 ਵਾਰ ਪੜ੍ਹਨਾ ਹੈ। ਬਹੁਤ ਹੀ ਛੋਟਾ ਜਿਹਾ ਵਜ਼ੀਫਾ ਹੈ, ਆਸਾਨੀ ਨਾਲ ਤੁਹਾਨੂੰ ਯਾਦ ਵੀ ਹੋ ਜਾਵੇਗਾ। ਬਹੁਤ ਹੀ ਛੋਟਾ ਜਿਹਾ ਹੈ, ਪਰ ਇਸ ਦੀ ਸ਼ਕਤੀ, ਇਸ ਦੀ ਤਾਕਤ ਬਹੁਤ ਵੱਡੀ ਹੈ। ਤੁਹਾਡੀ ਜ਼ਿੰਦਗੀ ਦੇ ਅਨੇਕਾਂ ਮਸਲੇ ਇਸ ਵਜ਼ੀਫੇ, ਇਸ ਇਕੱਲੇ ਇੱਕ ਵਜ਼ੀਫੇ ਦੇ ਨਾਲ ਹੀ ਹੱਲ ਹੋ ਜਾਣੇ ਆ। ਦੋਸਤੋ, ਇਹ ਇੱਕ ਇੱਦਾਂ ਦੀ ਰੂਹਾਨੀ ਚੀਜ਼ ਹੈ, ਇਸ ਤੋਂ ਵੱਧ ਕੇ ਹੋਰ ਕੁਝ ਨਹੀਂ ਹੈ, ਕਿਉਂਕਿ ਦੋਸਤੋ, ਰੂਹਾਨੀਅਤ ਬਹੁਤ ਵੱਡੀ ਚੀਜ਼ ਹੁੰਦੀ ਹੈ। ਤੁਸੀਂ ਜ਼ਮੀਨ ਤੋਂ ਅਰਸ਼ ਵਿੱਚ ਪਹੁੰਚ ਸਕਦੇ ਹੋ। ਤੁਹਾਨੂੰ ਜਿੱਥੋਂ ਆਸ ਵੀ ਨਹੀਂ ਹੋਵੇਗੀ, ਜਿੱਥੇ ਤੱਕ ਤੁਸੀਂ ਅੰਦਾਜ਼ਾ ਵੀ ਨਹੀਂ ਲਗਾ ਸਕੋਗੇ, ਰੱਬ ਨੇ ਫਿਰ ਤੁਹਾਡੀ ਉੱਥੋਂ ਉੱਥੋਂ ਵੀ ਮਦਦ ਕਰ ਦੇਣੀ ਹੈ। ਉੱਥੋਂ ਉੱਥੋਂ ਵੀ ਤੁਹਾਡੇ ਲਈ ਰੋਜ਼ੀ ਰਿਜ਼ਕ ਦੇ ਰਸਤੇ, ਬਰਕਤ ਦੇ ਰਸਤੇ ਖੋਲ੍ਹ ਦੇਣੇ ਹੈ। ਦੋਸਤੋ, ਬਿਨਾਂ ਵਜ਼ੂ ਤੋਂ, ਬਿਨਾਂ ਹੱਥ ਮੂੰਹ ਧੋਤੇ ਨਹਾਤੇ ਤੁਸੀਂ ਇਸ ਵਜ਼ੀਫੇ ਨੂੰ ਪੜ੍ਹ ਸਕਦੇ ਹੋ। ਹੁਣ ਦੋਸਤੋ, ਪੜ੍ਹਨ ਦਾ ਤਰੀਕਾ ਕੀ ਹੈ? ਇਸ ਵਜ਼ੀਫੇ ਨੂੰ, ਇਸ ਅਮਲ ਨੂੰ ਪੜ੍ਹਨ ਦਾ ਤਰੀਕਾ ਕੀ ਹੈ? ਧਿਆਨ ਨਾਲ ਸਮਝ ਲੈਣਾ ਹੈ। ਸਭ ਤੋਂ ਪਹਿਲਾਂ ਜਦੋਂ ਤੁਸੀਂ ਸਵੇਰੇ ਉੱਠਣਾ ਹੈ, ਉੱਠ ਕੇ ਬੈਠ ਜਾਣਾ ਹੈ। ਉਸ ਤੋਂ ਬਾਅਦ ਤੁਸੀਂ 21 ਵਾਰ ਦਰੂਦ ਪਾਕ ਪੜ੍ਹਨਾ ਹੈ। ਜੇਕਰ ਸਮੇਂ ਘੱਟ ਹੈ ਤਾਂ ਤੁਸੀਂ 3 ਵਾਰ ਵੀ ਦਰੂਦ ਪਾਕ ਪੜ੍ਹ ਸਕਦੇ ਹੋ। ਜਿਹੜਾ ਵੀ ਦਰੂਦ ਪਾਕ ਤੁਹਾਨੂੰ ਯਾਦ ਹੈ, ਜਿਹੜਾ ਵੀ ਦਰੂਦ ਪਾਕ ਤੁਹਾਨੂੰ ਆਉਂਦਾ ਹੈ, ਉਹ ਤੁਸੀਂ ਦਰੂਦ ਸ਼ਰੀਫ ਪੜ੍ਹ ਲੈਣਾ ਹੈ। ਸਭ ਤੋਂ ਛੋਟਾ ਦਰੂਦ ਪਾਕ ਹੈ ਸੱਲੱਲਾਹੁ ਤਾਲਾ ਅਲੈਹਿ ਵ ਆਲਿਹੀ ਵਸੱਲਮ, ਇਹ ਵੀ ਪੜ੍ਹ ਸਕਦੇ ਹੋ, ਜਾਂ ਫਿਰ ਦਰੂਦ ਇਬਰਾਹਿਮੀ ਜਿਹੜਾ ਕਿ ਨਮਾਜ਼ ਦੇ ਵਿੱਚ ਪੜ੍ਹਿਆ ਜਾਂਦਾ ਹੈ, ਉਹ ਵੀ ਤੁਸੀਂ ਪੜ੍ਹ ਸਕਦੇ ਹੋ। ਕਹਿਣ ਤੋਂ ਭਾਵ ਹੈ ਕਿ ਜਿਹੜਾ ਵੀ ਦਰੂਦ ਪਾਕ ਤੁਹਾਨੂੰ ਆਉਂਦਾ ਹੈ, ਉਸ ਵੇਲੇ ਤੁਸੀਂ 21 ਵਾਰ ਜਾਂ ਫਿਰ 3 ਵਾਰ ਪੜ੍ਹਨਾ ਹੈ। ਉਸ ਤੋਂ ਬਾਅਦ ਜਿਹੜਾ ਵਜ਼ੀਫਾ ਪੜ੍ਹਨਾ ਹੈ, ਉਸ ਨੂੰ 141 ਵਾਰ ਪੜ੍ਹਨਾ ਹੈ। ਉਹ ਵਜ਼ੀਫਾ ਕਿਹੜਾ ਹੈ, ਉਹ ਵੀ ਹੁਣ ਤੁਸੀਂ ਸੁਣ ਲਵੋ ਤੇ ਨੋਟ ਕਰ ਲਵੋ। ਦੋਸਤੋ, ਇਸ ਵਜ਼ੀਫੇ ਨੂੰ ਤੁਸੀਂ ਬਿਸਮਿੱਲਾ ਸ਼ਰੀਫ ਦੇ ਨਾਲ ਪੜ੍ਹਨਾ ਹੈ।
ਬਿਸਮਿੱਲਾਹਿਰਰਹਿਮਾਨਿਰਰਹੀਮ ਯਾ ਰਜ਼ਾਕੂ, ਬਿਸਮਿੱਲਾਹਿਰਰਹਿਮਾਨਿਰਰਹੀਮ ਯਾ ਰਜ਼ਾਕੂ, ਬਿਸਮਿੱਲਾਹਿਰਰਹਿਮਾਨਿਰਰਹੀਮ ਯਾ ਰਜ਼ਾਕੂ। ਇਸ ਤਰ੍ਹਾਂ ਤੁਸੀਂ ਪਹਿਲਾਂ ਬਿਸਮਿੱਲਾ ਸ਼ਰੀਫ ਪੜ੍ਹਨਾ ਹੈ, ਉਸ ਦੇ ਨਾਲ ਹੀ ਤੁਸੀਂ ਇਹ ਵਜ਼ੀਫਾ ਪੜ੍ਹਨਾ ਹੈ, ਯਾ ਰਜ਼ਾਕੂ, ਬਿਸਮਿੱਲਾਹਿਰਰਹਿਮਾਨਿਰਰਹੀਮ ਯਾ ਰਜ਼ਾਕੂ, ਬਿਸਮਿੱਲਾਹਿਰਰਹਿਮਾਨਿਰਰਹੀਮ ਯਾ ਰਜ਼ਾਕੂ। ਇਸ ਤਰ੍ਹਾਂ ਤੁਸੀਂ ਇਸ ਅਮਲ ਨੂੰ 141 ਵਾਰ ਪੜ੍ਹਨਾ ਹੈ। ਇਸ ਦਾ ਮਤਲਬ ਹੈ ਰਿਜ਼ਕ ਦੇਣ ਵਾਲਾ ਉਹ ਅੱਲਾਹ ਤਾਲਾ, ਉਹ ਰੱਬ ਜਿਹੜਾ ਕਿ ਸਭ ਨੂੰ ਰੋਜ਼ੀ ਦਿੰਦਾ ਹੈ, ਬਰਕਤ ਦਿੰਦਾ ਹੈ, ਫੈਜ਼ ਦਿੰਦਾ ਹੈ। ਦੋਸਤੋ, ਇਹ ਵਜ਼ੀਫਾ ਤੁਸੀਂ 141 ਵਾਰ ਪੜ੍ਹਨ ਤੋਂ ਬਾਅਦ ਉਹੀ ਦਰੂਦ ਪਾਕ ਤੁਸੀਂ ਜਿੰਨੀ ਵਾਰ ਵੀ ਸ਼ੁਰੂ ਦੇ ਵਿੱਚ ਪੜ੍ਹਿਆ ਹੋਵੇਗਾ, ਜੇ ਤਿੰਨ ਵਾਰ ਪੜ੍ਹਿਆ ਹੋਵੇਗਾ ਤਾਂ ਲਾਸਟ ਦੇ ਵਿੱਚ ਵੀ ਤਿੰਨ ਵਾਰ ਪੜ੍ਹ ਦੇਣਾ ਹੈ। ਜੇ 21 ਵਾਰ ਤੁਸੀਂ ਪੜ੍ਹਿਆ ਹੋਵੇਗਾ ਸ਼ੁਰੂ ਦੇ ਵਿੱਚ ਤਾਂ ਲਾਸਟ ਵਿੱਚ ਵੀ 21 ਵਾਰ ਪੜ੍ਹ ਦੇਣਾ ਹੈ। ਇਸ ਤੋਂ ਇਲਾਵਾ ਤੁਸੀਂ ਕੋਈ ਹੋਰ ਚੀਜ਼ ਨਹੀਂ ਪੜ੍ਹਨੀ। ਇੱਥੇ ਤੁਹਾਡਾ ਇਹ ਵਜ਼ੀਫਾ ਮੁਕੰਮਲ ਹੋ ਜਾਵੇਗਾ, ਖਤਮ ਹੋ ਜਾਵੇਗਾ। ਉਸ ਤੋਂ ਬਾਅਦ ਤੁਸੀਂ ਆਪਣੇ ਸੱਚੇ ਦਿਲੋਂ, ਆਪਣੇ ਸੱਚੇ ਮਨੋਂ ਅੱਲਾਹ ਤਬਾਰਕ ਤਾਲਾ ਤੋਂ, ਆਪਣੇ ਸੋਹਣੇ ਰੱਬ ਤੋਂ ਜਿਸ ਵੀ ਮਕਸਦ ਦੇ ਲਈ, ਜਿਸ ਵੀ ਮਨੋਕਾਮਨਾ ਦੇ ਲਈ, ਜਿਸ ਵੀ ਤੁਹਾਡੀ ਜਿਹੜੀ ਵੀ ਮੁਰਾਦ ਹੈ, ਚਾਹੇ ਬਰਕਤ ਲਈ ਹੋਵੇ, ਚਾਹੇ ਤੁਸੀਂ ਕਿਸੇ ਦਾ ਕਰਜ਼ਾ ਦੇਣਾ ਹੋਵੇ, ਪੈਸੇ ਸੰਬੰਧੀ ਹੋਵੇ, ਜਾਂ ਰਿਸ਼ਤੇ ਨਹੀਂ ਆ ਰਹੇ, ਜਾਂ ਕੋਈ ਵੀ ਤੁਹਾਡੀ ਸਮੱਸਿਆ ਹੋਵੇ, ਕਿਸੇ ਵੀ ਤਰ੍ਹਾਂ ਦੀ ਤੁਹਾਡੀ ਮੁਰਾਦ ਹੋਵੇ, ਉਸ ਮੁਰਾਦ ਨੂੰ ਅੱਲਾਹ ਤਾਲਾ ਦੇ ਅੱਗੇ ਰੱਖਣਾ ਹੈ ਕਿ ਹੇ ਪਰਮਾਤਮਾ, ਹੇ ਰੱਬ, ਹੇ ਅੱਲਾਹ ਤਾਲਾ, ਮੇਰੀ ਆਹ ਦੁਆ ਫਰਿਆਦ ਹੈ, ਤੂੰ ਇਸ ਨੂੰ ਜਲਦੀ ਕਬੂਲ ਫਰਮਾ, ਇਸ ਨੂੰ ਜਲਦੀ ਕਬੂਲ ਕਰ ਤੇ ਮੇਰੇ ਤੇ ਮਿਹਰ ਕਰ, ਰਹਿਮ ਕਰ, ਆਪਣੀ ਨਜ਼ਰ ਸਵੱਲੀ ਕਰ ਮੇਰੇ ਲਈ। ਉਸ ਤੋਂ ਬਾਅਦ ਤੁਸੀਂ ਆਪਣੇ ਹੱਥਾਂ ਤੇ ਤਿੰਨ ਵਾਰ ਫੂਕ ਮਾਰ ਲੈਣੀ ਹੈ ਤੇ ਆਪਣੇ ਚਿਹਰੇ ਤੇ, ਆਪਣੇ ਪੂਰੇ ਜਿਸਮ ਤੇ ਉਹਨਾਂ ਹੱਥਾਂ ਨੂੰ ਫੇਰ ਲੈਣਾ ਹੈ। ਦੋਸਤੋ, 7 ਦਿਨ ਤੱਕ ਤੁਸੀਂ ਇਹ ਵਜ਼ੀਫਾ ਪੜ੍ਹਨਾ ਹੈ ਤੇ 7 ਦਿਨ ਵਿੱਚ ਹੀ ਤੁਹਾਨੂੰ ਇਸ ਵਜ਼ੀਫੇ ਦਾ ਰਿਜ਼ਲਟ ਮਿਲ ਜਾਵੇਗਾ। ਸੋ ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ ਤੇ ਪ੍ਰੈਸ ਕਰਕੇ ਆਲ ਤੇ ਕਲਿੱਕ ਕਰਨਾ, ਤਾਂ ਜੋ ਆਪ ਸਭ ਨੂੰ ਸਾਡੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਇਸੇ ਤਰ੍ਹਾਂ ਦੇ ਕਲਮੇ, ਮੰਤਰ ਪਾਠ, ਦੁਆ ਫਰਿਆਦ, ਅਮਲ, ਵਜ਼ੀਫੇ ਆਪ ਸਭ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੈ ਪੀਰਾਂ ਦੀ।